ਦੋਸਤੋ, ਇਸ ਤਰ੍ਹਾਂ ਵਾ ਕਿ ਅੱਜ ਸਾਡੇ ਰੋਡ ਸ਼ੋਅ ਜਿਹੜਾ ਚੱਲ ਰਿਹਾ ਸੰਗਰੂਰ ਲੋਕ ਸਭਾ ਦਾ, ਮੈਂ ਸੰਗਰੂਰ ਦੇ ਲੋਕਾਂ ਦਾ ਦੇਣ ਨਹੀਂ ਦੇ ਸਕਦਾ ਜਿਨ੍ਹਾਂ ਨੇ ਬਹੁਤ ਵੱਡੀ ਤਾਦਾਦ ਵਿੱਚ ਟਰੈਕਟਰ, ਮੋਟਰਸਾਈਕਲ, ਗੱਡੀਆਂ ਲੈ ਕੇ ਇੱਥੇ ਪਹੁੰਚੇ, ਸਾਡੇ ਰੋਡ ਸ਼ੋਅ ਨੂੰ ਬੇਤਹਾਸ਼ਾ ਕਾਮਯਾਬ ਕੀਤਾ। ਪਰ ਇਸ ਦੌਰਾਨ ਮੈਂ ਇੱਕ ਵਾਰ ਸਵਾਗਤ ਕਰਦਾ ਸਾਡੇ ਸਤਿਕਾਰਯੋਗ ਬੀਬੀ ਰਜਿੰਦਰ ਕੌਰ ਜੀ ਭੱਠਲ, ਫਾਰਮਰ ਚੀਫ ਮਿਨਿਸਟਰ ਪੰਜਾਬ, ਉਹ ਸਾਡੇ ਨਾਲ ਇਸ ਵਕਤ ਬਿਰਾਜਮਾਨ ਨੇ ਔਰ ਉਹਨਾਂ ਦੇ ਨਾਲ ਅੱਜ ਸਾਡੇ ਭੈਣ ਜੀ ਜੋ ਬੀਬੀ ਗੁਰਜੀਤ ਕੌਰ ਜੀ, ਸ਼ਹੀਦ ਭਗਤ ਸਿੰਘ ਜੀ ਦੀ ਸਕੇ ਭਾਣਜੀ ਹਨ। ਬਹੁਤ ਪੁਰਾਣਾ ਪਰਿਵਾਰ ਹੈ ਦੁਆਬੇ ਦਾ। ਆ ਸਾਡੇ ਸਰਦਾਰ ਹਰਭਜਨ ਸਿੰਘ ਜੀ ਢੱਟ ਸਾਹਿਬ, ਇਹ ਸਾਰੇ ਅੱਜ ਸਾਨੂੰ ਆਸ਼ੀਰਵਾਦ ਦੇਣ ਲਈ ਆਏ ਹਨ। ਮੈਂ ਇਹਨਾਂ ਦਾ ਭਰਪੂਰ ਸਵਾਗਤ ਕਰਦਾ ਔਰ ਇਹ ਕਹਿਣਾ ਕਿ ਅਸਲ ਕੋਈ ਇਨਕਲਾਬੀ ਇਸ ਦੇਸ਼ ਵਿੱਚ ਹੋਇਆ ਤਾਂ ਉਹ ਸ਼ਹੀਦ ਭਗਤ ਸਿੰਘ ਜੀ ਦਾ ਪਰਿਵਾਰ ਹੈ। ਜੋ ਉਹਨਾਂ ਨੇ ਲਾਮਿਸਾਲ ਕੁਰਬਾਨੀ ਦਿੱਤੀ, ਅੱਜ ਤੱਕ ਉਹਦਾ ਕੋਈ ਦੁਨੀਆ ਦੇ ਵਿੱਚ ਕੋਈ ਮੁਕਾਬਲਾ ਨਹੀਂਗਾ। ਇਸ ਲਈ ਅਸੀਂ ਉਹਨਾਂ ਨੂੰ ਜਿੱਥੇ ਪਾਰਟੀ ਵਿੱਚ ਸਵਾਗਤ ਕਰਦੇ ਹਾਂ, ਉੱਥੇ ਨਾਲ ਮੈਂ ਬੀਬੀ ਗੁਰਜੀਤ ਕੌਰ ਜੀ ਦਾ ਬਹੁਤ ਧੰਨਵਾਦ ਕਰਦਾ, ਮਿਸਿਸ ਭੱਠਲ ਦਾ ਧੰਨਵਾਦ ਕਰਦਾ ਔਰ ਭਗਵੰਤ ਮਾਨ ਉਹਨਾਂ ਨੇ ਤਾਂ ਇਨਕਲਾਬ ਦੇ ਨਾਰੇ ਦਾ ਗਰਭਪਾਤ ਕੀਤਾ ਵਾ। ਡਾਕਟਰ ਗਾਂਧੀ ਕਹਿੰਦੇ ਸੀਗੇ ਕਿ ਆਉਣ ਵਾਲੇ ਕਾਫੀ ਸਾਲਾਂ ਤੱਕ ਲੋਕਾਂ ਨੇ ਇਨਕਲਾਬ ਦੇ ਨਾਰੇ ਤੇ ਯਕੀਨ ਨਹੀਂ ਕਰਨਾ, ਕਿਉਂਕਿ ਇਹਨਾਂ ਨੇ ਬਹੁਤ ਝੂਠ ਬੋਲਿਆ, ਹਰ ਵਾਅਦਾ ਤੋੜਿਆ ਔਰ ਸ਼ਹੀਦ ਭਗਤ ਸਿੰਘ ਦੀ ਆਈਡੀਓਲੋਜੀ ਔਰ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਲਈਆਂ, ਉਹਦੇ ਉਲਟ ਕੰਮ ਕਰਕੇ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਫਿਰਦੇ ਨੇ, ਪੰਜ ਪੰਜ ਕਰੋੜ ਦੀਆਂ ਗੱਡੀਆਂ ਚੜ੍ਹਦੇ ਨੇ ਔਰ ਪੰਜਾਹ ਪੰਜਾਹ ਕਰੋੜ ਸਰਕਾਰੀ ਮਕਾਨ ਦੇ ਉੱਤੇ ਲਾ ਕੇ ਸ਼ੀਸ਼ ਮਹਿਲ ਬਣਾਤਾ ਕੇਜਰੀਵਾਲ ਨੇ। ਔਰ ਜੋ ਸਾਡੇ ਪੰਜਾਬ ਦੇ ਵਿੱਚ ਐਨਐਸਏ ਲਾ ਕੇ ਲੋਕਾਂ ਨੂੰ ਬਾਹਰ ਸਾਫ ਭੇਜਤਾ ਔਰ ਇਹਨਾਂ ਕਿਸਾਨਾਂ ਨਾਲ ਧਰੋਹ ਕਮਾਇਆ, ਡੰਡੇ ਮਾਰੇ, ਕੁੱਟਿਆ, ਜੋ ਹਰਿਆਣਾ ਪੁਲਿਸ ਨੇ ਕੀਤਾ ਉਹ ਭਗਵੰਤ ਮਾਨ ਦੀ ਸਹਿਮਤੀ ਨਾਲ ਜੁਆਇੰਟ ਆਪਰੇਸ਼ਨ ਸੀਗਾ। ਔਰ ਅੱਜ ਸਾਡੇ ਜਿਹੜੇ ਕਿਸਾਨ ਨੇ ਉਹ ਬਹੁਤ ਬੁਰੀ ਤਰ੍ਹਾਂ ਨਾਲ ਹਤਾਸ਼ ਨੇ ਸ਼ੰਭੂ ਔਰ ਖਨੌਰੀ ਦੇ ਉੱਤੇ, ਔਰ ਹੋਰ ਬਹੁਤ ਸਾਰੇ ਵਾਅਦੇ ਇਹਨਾਂ ਨੇ ਤੋੜੇ ਜੋ ਉਹਦਾ ਅਸੀਂ ਸਖਤ ਸ਼ਬਦਾਂ ਪਿੱਛੋਂ ਲੈ ਲਓ ਨਾ, ਚੇਅਰਸ ਪਿੱਛੇ ਫੜੋ। ਮੈਂ ਹੁਣ ਦੋ ਮਿੰਟ ਲਈ ਬੇਨਤੀ ਕਰੂੰਗਾ ਮਿਸਿਸ ਰਜਿੰਦਰ ਕੌਰ ਜੀ ਭੱਠਲ ਤੁਹਾਡੇ ਨਾਲ ਵਿਚਾਰ ਸਾਂਝੇ।
ਪਿਆਰੇ ਅੱਜ ਦੇ ਸਾਡੇ ਇਸ ਕਾਫਲੇ ਸ਼ਾਮਲ ਮੇਰੀ ਖਾਸ ਤੌਰ ਤੇ ਭੈਣ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਸਕੀ ਭਾਣਜੀ ਤੇ ਉਹਨਾਂ ਦੇ ਪਤੀ। ਅੱਜ ਮੇਰੇ ਭਰਾਵੋ, ਇਹ ਸ਼ਹੀਦ ਪਰਿਵਾਰ ਕਿਉਂ ਆਇਆ ਹੈ? ਇਸ ਕਰਕੇ ਆਇਆ ਹੈ ਕਿ ਇਹਨਾਂ ਦਾ ਨਾਮ ਗਲਤ ਲੋਕ ਇਸਤੇਮਾਲ ਕਰ ਰਹੇ ਹੈ। ਕੋਈ ਇਹਨਾਂ ਦੇ ਨਾਮ ਦੇ ਉੱਪਰ ਟੌਰਿਆਂ ਵਾਲੀਆਂ ਪੱਗਾਂ ਬੰਨ੍ਹੀ ਫਿਰਦਾ ਹੈ, ਕੋਈ ਇਹਨਾਂ ਦੇ ਨਾਮ ਦੇ ਉੱਪਰ ਟੌਰਿਆਂ ਵਾਲੀਆਂ ਪੱਗਾਂ ਬੰਨ੍ਹ ਕੇ ਕਹਿੰਦਾ ਮੈਂ ਸ਼ਹੀਦ ਭਗਤ ਸਿੰਘ ਦੀ ਵਾਰਸ ਹਾਂ। ਆਹ ਨੇ ਵਾਰਸ ਸ਼ਹੀਦ ਆਜ਼ਮ ਭਗਤ ਸਿੰਘ ਜੀ, ਜਿਨ੍ਹਾਂ ਨੇ ਕਿਹਾ ਸੀ ਕਿ ਦੂਜੀ ਲੜਾਈ ਲੜਨੀ ਪਊ। ਪਹਿਲੀ ਅੰਗਰੇਜ਼ਾਂ ਦੇ ਖਿਲਾਫ ਭਗਤ ਸਿੰਘ ਜੀ ਨੇ ਕਿਹਾ ਔਰ ਦੂਜੀ ਲੜਾਈ ਇਹਨਾਂ ਲੋਕਾਂ ਦੇ ਜਿਹੜੇ ਨਕਲਾਂ ਕਰਕੇ ਉਹਨਾਂ ਨੂੰ ਸਿਰਫ ਇਸਤੇਮਾਲ ਨਾ ਕਰਨਾ ਚਾਹੁੰਦੇ ਨੇ। ਅੱਜ ਮੇਰੇ ਭਰਾਵੋ, ਗਿਆਨੀ ਜੈਲ ਸਿੰਘ ਨੇ ਪੰਜਾਬ ਮਾਤਾ ਦਾ ਖਿਤਾਬ ਦਿੱਤਾ ਸੀ ਇਹਨਾਂ ਦੀ ਮਾਤਾ ਜੀ ਨੂੰ, ਬੀਬੀ ਪ੍ਰਕਾਸ਼ ਕੌਰ। ਕੱਲੇ ਭਗਤ ਸਿੰਘ ਜੀ ਨਹੀਂ, ਉਹਨਾਂ ਦੇ ਦੋਨੇ ਭਰਾ ਸਾਡੇ ਸਵਰਨ ਸਿੰਘ ਜੀ ਤੇ ਦੂਸਰੇ ਛੋਟੇ ਭਰਾ ਜਿਨ੍ਹਾਂ ਦੀ ਜੇਲ੍ਹਾਂ ਵਿੱਚ ਮੌਤ ਹੋਈ, ਪੂਰਾ ਸ਼ਹੀਦ ਆਜ਼ਮ ਭਗਤ ਸਿੰਘ ਦਾ ਪਰਿਵਾਰ ਅੱਜ ਸ਼ਾਮਲ ਹੈ ਕਹਿ ਕੇ ਕਿ ਨਕਲੀ ਲੋਕਾਂ ਨੂੰ ਭਜਾਓ। ਸਾਡਾ ਜਿਹੜਾ ਸੂਰਮਾ ਹੈ, ਜਿਹੜਾ ਸੁਖਪਾਲ ਸਿੰਘ ਖਹਿਰਾ ਕਾਂਗਰਸ ਪਾਰਟੀ ਦੇ ਦੇਸ਼ ਦੀ ਲੜਾਈ ਲੜੀ, ਅੱਜ ਉਹ ਦੇਸ਼ ਦੀ ਲੜਾਈ ਨੂੰ ਖਤਰਾ ਇਹ ਨਕਲੀ ਲੋਕ ਨਕਲੀ ਪਹਿਰਾਵੇ ਪਾ ਕੇ ਕਰ ਰਹੇ ਨੇ। ਆ ਸਿਮਰਨਜੀਤ ਮਾਨ ਜਿਹੜਾ ਕਹਿੰਦਾ ਫਿਰਦਾ ਟਕੇ ਟਕੇ ਦੇ ਲੋਕ ਮਹਾਰਾਣੀ ਦੇ ਮੂਹਰੋਂ ਫਿਰਦੇ ਨੇ। ਤੁਹਾਨੂੰ ਹੋਊ ਰਾਣੀ ਤੇ ਮਹਾਰਾਣੀ ਗੱਦਾਰਾਂ ਦੀ ਗੱਲ ਕਰਦੇ ਹੋ। ਕਿਸਾਨੀ ਮੋਰਚੇ 'ਚ ਤੁਹਾਨੂੰ ਐਮਪੀ ਬਣਾਇਆ ਸੀ, ਬਹਿੰਦੇ ਸਿਮਰਨਜੀਤ ਮਾਨ ਇੱਥੇ ਮੁੱਛਾਂ ਨੂੰ ਖਾਲੀ ਤਾਂ ਦੇ ਕੇ ਦਿਖਾਉਂਦੇ, ਉੱਥੇ ਜਾਂਦੇ ਦੇ ਵੱਡੇ ਸੂਰਮੇ ਸੀਗੇ। ਤੁਸੀਂ ਕਹਿੰਦੇ ਹੋ ਇਹ ਤਾਂ ਭਗਤ ਸਿੰਘ ਜੀ ਤਾਂ ਸ਼ਹੀਦ ਨਹੀਂ ਕਹੇ ਜਾ ਸਕਦੇ। ਹੋਰ ਕਿਹਨੂੰ ਕਹਿੰਦੀ ਹੈ ਦੱਸੋ? ਮੂਸੇ ਵਾਲਾ, ਦੀਪ ਸਿੱਧੂ, ਇਹਨਾਂ ਦੇ ਨਾਂ ਤੇ ਜਿੱਤਣ ਤੋਂ ਬਾਅਦ ਜੋ ਤੁਹਾਡੇ ਨਾਲ ਖੜੇ ਆ ਉਹ ਵਧੀਆ ਦੇਸ਼ ਭਗਤ ਹੈ, ਤੁਹਾਡੇ ਨਾਲ ਨਹੀਂ ਖੜੇ ਉਹਨਾਂ ਨੂੰ ਗੱਦਾਰ ਕਹਿੰਦੇ ਹੋ। ਤੁਸੀਂ ਸਾਰੇ ਲੋਕ ਡੁਪਲੀਕੇਟ ਹੋ, ਗਲਤ ਨਾਂ ਇਸਤੇਮਾਲ ਕਰਦੇ ਹੋ, ਗਲਤ ਧਰਮਾਂ ਦਾ ਆਸਰਾ ਲੈਂਦੇ ਹੋ। ਆ ਅਸਲੀ ਪਰਿਵਾਰ ਗੁਰਜੀਤ ਕੌਰ ਜੀ ਉਹਨਾਂ ਸਕੀ ਭਾਰਤ ਸਾਡੇ ਨਾਲ ਹੈ।
ਮੈਂ ਹੁਣ ਬੇਨਤੀ ਕਰੂੰ, ਮੈਂ ਵੈਸੇ ਭਗਵੰਤ ਨੂੰ ਕਹਿਣਾ ਚਾਹੁੰਦਾ ਕਿ ਜਿੱਦਾਂ ਤੁਸੀਂ ਕਾਨੂੰਨ ਅਸੂਲ ਛਿੱਕੇ ਤੇ ਟੰਗੇ ਨਾ ਸ਼ਹੀਦ ਭਗਤ ਸਿੰਘ ਜੀ ਦੇ ਔਰ ਬਾਬਾ ਸਾਹਿਬ ਅੰਬੇਦਕਰ ਦੇ, ਉਹ ਥੋੜੇ ਉਹਨਾਂ ਦੀ ਫੋਟੋਆਂ ਜ਼ਰੂਰ ਲਾ ਦਿਓ। ਉਹਨਾਂ ਰੋਂਦੇ ਹੋਣੇ, ਉਹਨਾਂ ਦੀ ਆਤਮਾਵਾਂ ਰੋ ਰਹੀਆਂ ਨੇ ਕਿ ਇਹ ਕਿੱਥੋਂ ਫਰਜ਼ੀ ਇਨਕਲਾਬੀ ਆ ਗਏ, ਕਿਉਂਕਿ ਅਸਲ ਇਨਕਲਾਬ ਵਾਲੇ ਲੋਕ ਤਾਂ ਅੱਜ ਪੰਜਾਬ ਪੰਜਾਬ ਦੇ ਨਾਲ ਖੜੇ ਨੇ, ਜਦਕਿ ਇਹ ਲੋਕ ਦਿੱਲੀ ਦੇ ਨਾਲ ਖੜੇ ਨੇ। ਇਹ ਕੇਜਰੀਵਾਲ ਦੇ ਬੱਚੇ ਨੇ, ਇਹ ਪੰਜਾਬ ਦੇ ਬੱਚੇ ਨਹੀਂ। ਮੈਂ ਗੁਰਜੀਤ ਕੌਰ ਜੀ ਨੂੰ ਦੋ ਸ਼ਬਦ ਕਹੂੰਗਾ। ਮਾਈਕ।
ਖਹਿਰਾ ਸਾਹਿਬ, ਮੈਂ ਅੱਜ ਕਿਉਂ ਆਈ ਹਾਂ, ਮੈਂ ਇਹ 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 ਦੱਸਣਾ ਚਾਹੂੰਗੀ ਕਿ ਮੇਰਾ ਖਹਿਰਾ ਸਾਹਿਬ ਨੂੰ ਆਸ਼ੀਰਵਾਦ ਦੇਣ ਦਾ ਕਿਉਂ ਮਨ ਬਣਾ ਹੈ। ਮੈਂ ਇੱਕ ਤਾਂ ਇਹ ਬਹੁਤ ਨਿਧੜਕ ਨੇਤਾ ਹੈਗੇ ਆ, ਇਹ ਸਾਰੇ ਲੋਕਾਂ ਦੀ ਜਾਨ ਬਚਾ ਸਕਦੇ ਆ। ਦੂਸਰੀ ਗੱਲ ਜਿਹੜੀ ਹੈ, ਜੋ ਦੇਸ਼ ਦੇ ਹਾਲਾਤ ਹੈ ਉਹ ਇੰਨੇ ਖਰਾਬ ਹੋ ਚੁੱਕੇ ਆ ਕਿ ਸਾਨੂੰ ਇਸ ਇਲੈਕਸ਼ਨ ਤੋਂ ਬਾਅਦ ਇਹ ਉਮੀਦ ਨਹੀਂ ਰਹੀ ਕਿ ਹੋਰ ਇਲੈਕਸ਼ਨ ਹੋਊਗਾ। ਕਿਉਂ ਸਭ ਮੋਦੀ ਮੋਦੀ ਹੈ ਤਾਂ ਸਭ ਹੈ। ਇਹ ਮੋਦੀ ਸਭ ਡਿਕਟੇਟਰ ਹੋ ਰਿਹਾ। ਸੋ ਤੁਸੀਂ ਦੇਖ ਰਹੇ ਹੋ ਦੁਨੀਆ ਦੇ ਵਿੱਚ ਵੀ ਇਹ ਟ੍ਰੈਂਡ ਚੱਲ ਰਿਹਾ, ਚਾਈਨਾ 'ਚ, ਰੂਸ 'ਚ, ਇਜ਼ਰਾਈਲ 'ਚ, ਸਾਰੇ ਮੁਲਕ ਜੋ ਰਾਜੇ ਦੁਬਾਰਾ ਤੋਂ ਬਣ ਰਹੇ ਆ ਡਿਕਟੇਟਰ। ਔਰ ਸਾਡੇ ਵੀ ਸ਼ੋਰ ਹੈ, ਅਗਰ ਜੇ ਬੀਜੇਪੀ ਇਲੈਕਸ਼ਨ ਜਿੱਤਦੀ ਹੈ ਤਾਂ ਇਹ ਇਹ ਇੱਕ ਬਿਲਕੁਲ ਡਿਕਟੇਟਰਸ਼ਿਪ ਹੋ ਜਾਣੀ ਹੈ। ਦੂਸਰੀ ਗੱਲ, ਜੋ ਇੱਕ ਕਾਂਗਰਸ ਦੀ ਇੱਕ ਪਾਰਟੀ ਹੈ ਜਿਹੜੀ ਨੈਸ਼ਨਲ ਪਾਰਟੀ ਆ, ਇਹ ਉਹਨੂੰ।
ਆਪਾਂ ਨੂੰ ਸਟਰੋਂਗ ਕਰਨਾ ਹੀ ਪਵੇਗਾ। ਜੋ ਜੋ ਸੋਸ਼ਲਿਸਟ ਪਾਰਟੀ ਹੈ, ਡੈਮੋਕ੍ਰੈਟਿਕ ਹੈ, ਇਹ ਕੋਈ ਹਿੰਦੂ ਮੁਸਲਮਾਨ ਦਾ ਝਗੜਾ ਨਹੀਂ ਚਾਹੁੰਦੀ। ਸੋ ਆਪਾਂ ਨੂੰ ਇਸੇ ਪਾਰਟੀ ਦਾ ਸਾਥ ਦੇਣਾ।
ਬਹੁਤ ਬਹੁਤ ਸ਼ੁਕਰੀਆ। ਇੱਕ ਵਾਰ ਮੈਂ ਫਿਰ ਸਵਾਗਤ ਕਰਦਾ। ਮੈਂ ਹੁਣ ਬੇਨਤੀ ਕਰੂੰਗਾ ਕਿ ਗੀਤ ਲਾ ਦਿਓ, ਸਿੱਧੂ ਮੂਸੇਵਾਲੇ ਦੇ ਗੀਤ ਲਾ ਕੇ ਦਿਖਾਓ। ਆ ਮੈਨੂੰ ਫੋਨ ਤੋਂ ਮੈਂ ਲਾਈਵ ਪਿੱਛੇ ਦਿਖਾ ਦਿਆਂ, ਜਾਂ ਤੁਸੀਂ ਖੜੇ ਹੋ, ਆਈ ਹੋਲਡ your hand. ਫੜੋ ਮੇਰੇ ਹੱਥ ਫੜ ਲਓ, ਹੱਥ। ਇੱਕ ਮਿੰਟ, ਹੈਲੋ, ਦਿਖਾ ਦਿਓ ਲਾਈਵ ਚੰਗੇ ਤਰੀਕੇ ਨਾਲ। ਪਿੱਛੇ ਦਿਖਾਓ ਨਾ, ਪਿੱਛੇ ਦਿਖਾਓ, ਪਿੱਛੇ ਚੱਲ ਜਾ ਧਰਮਿੰਦਰ, ਪਿੱਛੇ ਬਣਾ ਦੇ, ਲਾਈਵ ਚੱਲ ਰਿਹਾ ਵਾ। ਇਸੇ ਤਰੀਕੇ ਨਾਲ ਹੀ, ਇਸੇ ਤਰੀਕੇ ਨਾਲ ਹਾਂ, ਇਸੇ ਤਰੀਕੇ ਨਾਲ ਲਾਈਵ ਦਿਖਾਓ। ਚਲੋ ਪਿੱਛੇ ਦਿਖਾਓ। ਹਾਂਜੀ, ਰੋਕਿਓ ਨਾ, ਕਾਫਲਾ ਰੋਕਿਓ ਨਾ, ਹੌਲੀ ਹੌਲੀ ਤੁਰੇ ਜਾਓ ਜੀ। ਸਾਹਿਬ ਧੰਨਵਾਦ। ਆ ਜਾਓ, ਆ ਜਾਓ, ਆ ਜਾਓ, ਸਾਰੇ ਆਓ, ਹੌਲੀ ਹੌਲੀ ਤੁਰੇ ਚਲੋ, ਤੁਰੋ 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 ਤੁਰੋ, ਤੁਰੇ ਚਲੋ। ਆ ਨਵੀਂ ਹੈ, ਲਾ ਲਓ ਮਾਈਕ। ਤੋਰੀ ਚਲੋ, ਤੋਰੀ ਚੱਲ, ਤੋਰ ਲਓ। ਨਾਲ ਲਾ ਕੇ ਰੱਖਿਆ ਡਰਾਈਵਰ ਸਾਹਿਬ, ਨਾਲ ਲਾ ਕੇ, ਨਾਲ ਲਾ ਕੇ ਰੱਖ। ਆ ਬੱਸ ਨੂੰ ਇਹ ਬੇਨਤੀ ਹੈ, ਥੋੜਾ ਲੇਟ ਕਰ ਲਿਆ ਜੇ ਔਰ ਫਿਰ ਤੁਹਾਡੀ ਕਾਰ ਨਾਲ ਉਠਾ ਦਿਓ ਪਲੀਜ਼। ਟਰੈਕਟਰ ਤੋਰੋ, ਟਰੈਕਟਰ ਤੋਰ ਲਓ ਅੱਗੇ ਬੇਟੇ, ਟਰੈਕਟਰ ਤੋਰ ਲਓ, ਤੋਰ ਲਓ। ਇੱਥੇ ਦਿਖਾ ਸ਼ਹਿਰ ਚ। Thank you brother, ਬਹੁਤ ਬਹੁਤ ਸ਼ੁਕਰੀਆ। ਸੰਗਰੂਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੋਰੀ ਚਲੋ, ਤੋਰੀ ਚਲੋ ਰੋਡ ਸ਼ੋਅ ਨੂੰ।